ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਸਾਨੂੰ ਹਦਾਇਤਾਂ ਆਉਂਦੀਆਂ ਹਨ ਨਸ਼ਾ ਦੇ ਖਿਲਾਫ ਤੇ ਓਵਰਆਲ ਕ੍ਰਾਈਮ ਦੇ ਖਿਲਾਫ ਤੇ ਜਿੱਦਾ ਜ਼ਿਲ੍ਹਾ ਪੁਲਿਸ ਫਤਿਹਗੜ੍ਹ ਸਾਹਿਬ ਜਿਹੜੀ ਸਾਡੀ ਪੁਲਿਸ ਉਹਦੀ ਵੀ ਟਾਪ ਪ੍ਰਾਇਰੀਟੀ ਹੈ ਜ਼ੀਰੋ ਟੋਲਰੈਂਸ ਅਗੇਂਸਟ ਐਨੀ ਟਾਈਪ ਆਫ ਕ੍ਰਾਈਮ। ਉਸੇ ਲੜੀ ਦੇ ਵਿੱਚ ਅਸੀਂ ਅਲੱਗ-ਅਲੱਗ ਟਾਈਮ ਤੇ ਨਾਕਾਬੰਦੀ ਕਰਦੇ ਰਹਿੰਦੇ ਆ। ਕੱਲ ਵੀ ਅਸੀਂ ਨਾਕਾਬੰਦੀ ਕੀਤੀ ਸੀ ਤੇ ਕਈ ਜਿਹੜੀ মিডিਆ ਦੇ ਸੱਜਣ ਸੀ ਕਿ ਉਹਨਾਂ ਨਾਲ ਬਰਤਾਲਾਪ ਵੀ ਕੀਤੀ। ਉਸੇ ਲੜੀ ਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ ਹੈ ਨਵਾਂ ਸਾਲ ਆ ਰਿਹਾ ਜੀ ਨਿਊ ਇਅਰ ਈਵ ਇਹ ਇਹ सेलिब्रेशन ਦੀ ਆਲ ਦੇ ਵਿੱਚ ਕਈ ਜਿਹੜੇ ਸ਼ਰਾਬਤੀ ਅੰਸਰ ਹੁੰਦੇ ਆ ਉਹ दारू ਪੀ ਕੇ ਗੱਡੀ ਚਲਾਉਣਾ ਓਵਰ ਸਪੀਡਿੰਗ ਕਰਨਾ ਫੁੱਲੜਵਾਜੀ ਕਰਨਾ ਜਾਂ ਚੋਰੀ ਚਕਾਰੀ ਜਿਹੜੇ ਬੰਦੇ ਕਰਦੇ ਉਹ ਵੀ ਜਿਹੜੇ ਹੈਗੇ ਐਕਟਿਵ ਹੋ ਜਾਂਦੇ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਤੇ ਉਹਨਾਂ ਤੇ ਨਿਗਾ ਰੱਖਣ ਦੇ ਲਈ ਪ੍ਰੋਪਰ ਚੈਕਿੰਗ ਦੇ ਲਈ ਤੇ ਪ੍ਰੀਵੈਂਸ਼ਨ ਦੇ ਲਈ ਸਾਡੇ ਸਾਰੇ ਅਫਸਰਾਂ ਵੱਲੋਂ ਅਜ ਲਾਕਾਬੰਦੀ ਕੀਤੀ ਗਈ ਹੈ ਪੂਰੇ ਆਪਰੇਸ਼ਨ ਨੂੰ ਸਾਡੇ ਐਸਪੀ ਪੀਵੀਆਈ ਸਾਹਿਬ ਲੀਡ ਕਰ ਰਹੇ ਆ ਥੋੜੇ ਤੱਕ ਕਰੀਬ 18 ਜਿਹੜੇ ਹੈਗੇ ਚਲਾਣ ਡਰਿੰਕ ਐਂਡ ਡਰਾਈਵਿੰਗ ਦੇ ਕਿਤੇ ਜਾ ਚੁੱਕੇ ਆ ਤੇ ਆ ਅਬ 12 ਜਿਹੜੀ ਹੈਗੀ ਹੈ ਮੋਟਰਸਾਈਕਲ ਹੁਣ ਤੱਕ ਇੰਪੋਰਟ ਕੀਤੀ ਜਾ ਚੁੱਕੀ ਹੈ ਤੇ ਲੇਟ ਨਾਈਟ ਤੱਕ ਸਾਡੀ ਜਿਹੜੀ ਹੈ ਨਾਕਾਬੰਦੀ ਰਹੇਗੀ ਪਾਰਟਿਕੁਲਰਲੀ ਜਿਹੜੇ ਰਸਤੇ ਵੱਡੇ ਸ਼ਹਿਰਾਂ ਨਾਲ ਕਨੈਕਟਡ ਹੈ ਜਿਹੜੇ ਨਾਕੇ ਆਸੀਂ ਅਸੀਂ ਬਲੇ ਸਟ੍ਰੈਟੇਜੀਕਲੀ ਨਾਕੇ ਪਲੇਸ ਕੀਤੇ ਆ ਜਿਵੇਂ ਨਾਕਾ ਜਿਵੇਂ ਬੜਾਲੀ ਠਾਣੇ ਦੇ ਮੂਹਰੇ ਉਧਰ ਜੀਟੀ ਰੋਡ ਤੇ ਜਿਹੜੇ ਹੈਗੇ ਆ ਮੈਕਦੀ ਵਾਲੀ ਸਾਈਡ ਇਧਰ ਜਿਹੜੇ ਹੈਗੇ ਆ ਰਾਜਾ ਠਾਬੇ ਦੇ ਨਾਲ ਤੇ ਇਹ ਜਿਹੜੇ ਨਾਕੇ ਨੇ ਇਹ ਸ਼ਿਫਟਿੰਗ ਨਾਕੇ ਨੇ ਇਹ ਚੇਂਜ ਹੁੰਦੇ ਰਹਿੰਦੇ ਆ ਕਿਉਂਕਿ ਸਰਪ੍ਰਾਈਜ਼ ਨਾਕਾਬੰਦੀ ਅਲੱਗ-ਅਲੱਗ ਥਾਵਾਂ ਤੇ ਸਾਡੇ ਵੱਲੋਂ ਕੀ ਆਪਾਂ ਜਿਹੜਾ ਸਾਡਾ ਸੈਲੀਬ੍ਰੇਸ਼ਨ ਹੈ ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ ਨੋਰਮਸ ਦੇ ਵਿੱਚ ਲੀਗਲੀ ਉਹਨੂੰ ਕਰੀਏ ਤਾਂ ਕਿ ਆਪਣੇ ਆਪ ਨੂੰ ਵੀ ਕੋਈ ਪਰੇਸ਼ਾਨੀ ਨਾ ਆਏ ਤੇ ਅਸੀਂ ਕੋਈ ਕਿਸੇ ਹੋਰ ਵੀ ਪਰੇਸ਼ਾਨੀ ਦਾ ਕਾਰਨ ਨਾ ਬਣੇ ਮੈਂ ਮੀਡੀਆ ਦੇ ਰਾਹੀਂ ਇਹ ਵੀ ਲੋਕਾਂ ਨੂੰ ਦੱਸਣਾ ਚਾਹੁੰਦਾ ਪਿਛਲੇ 1 ਸਾਲ ਦੇ ਵਿੱਚ ਜਿਲ੍ਹਾ ਪੁਲਿਸ ਫਤੇਗੜ ਸਾਹਿਬ ਵੱਲੋਂ ਨਸ਼ਿਆਰੂ ਨਕ ਪਾਣ ਦੇ ਨੂ ਲੈ ਕੇ ਕਾਫੀ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ ਹੁਣ ਤੱਕ ਕਰੀ 1250 ਬੰਦੇ ਜਿਹੜੇ ਹੈਗੇ ਆ ਵਿਅਕਤੀ ਜਿਹੜੇ ਕਿ ਛੋਟੇ ਅਤੇ ਵੱਡੇ ਨਸ਼ਾ ਨਸ਼ੇ ਦੀ ਤਸਕਰੀ ਤਸਕਰੀ ਕਰਦੇ ਸੀ ਉਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾ ਚੁੱਕਾ ਇਹ ਕਰੀਬ 1100 ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਿਹੜਾ ਹੈਗਾ ਨਸ਼ੇ ਦਾ ਸੀ ਜਿਹੜਾ ਕਸਤੀਵਨ ਕਰਦੇ ਸੀ ਵਿਕਟਮ ਸੀਗੇ ਇਸ ਪੂਰੇ ਕਾਲੇ ਧੰਦੇ ਦੇ ਉਹਨਾਂ ਦਾ ਸਾਡੇ ਵੱਲੋਂ ਇਰਾਜ ਇਲਾਜ ਕਰਾਇਆ ਜਾ ਰਿਹਾ ਹੈ ਤੇ ਉਹਨਾਂ ਨੂੰ ਪ੍ਰੋਪਰ ਸਕਿੱਲ ਮੁਹਈਆ ਕਰਵਾ ਕੇ ਟ੍ਰੇਨਿੰਗ ਕਰਵਾ ਕੇ ਇੰਡਸਟਰੀ ਨਾਲ ਕੋਲੈਬੋਰੇਟ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈ ਰੋਜ਼ਗਾਰ ਵੀ ਦੇ ਰਹੇ ਸੋਸਾਇਟੀ ਦੇ ਵਿੱਚ ਇੰਟੀਗ੍ਰੇਟ ਕਰ ਰਹੇ ਹਾਂ ਸਰ ਚਾਕਲੇਟ ਵੀ ਦਿੱਤੀ ਨਹੀਂ ਹੈ ਨਾ ਕੀ ਮਤਲਬ ਜੀ ਬਿਲਕੁਲ ਜੀ ਸਾਡਾ ਜਿਹੜਾ ਮਕਸਦ ਸਿਰਫ ਚਲਾਨਿੰਗ ਨਹੀਂ ਹੈ ਜਿਹੜੇ ਬੰਦੇ ਲਾਉ ਨੂੰ ਫੋਲੋ ਕਰਦੇ ਹੈ ਕਾਨੂੰਨ ਨੂੰ ਮੰਨਣ ਵਾਲੇ ਹੈਗੇ ਅਸੀਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਆ ਉਹਨਾਂ ਨੂੰ ਇਨਸੈਂਟਿਵੇਸ ਇਨਸੈਂਟਿਵੇਸ ਕਰਦੇ ਆ ਤੇ ਕੋਈ ਨਾ ਕੋਈ ਜਿਹੜਾ ਇਨੋਵੇਟਿਵ ਮੇਜਰ ਹੈ ਉਹ ਸਾਡੀ ਟੀਮ ਕਰਦੀ ਰਹਿੰਦੀ ਹੈ ਤੇ ਜਿਹੜੇ ਬੰਦੇ ਚੰਗਾ ਕੰਮ ਕਰਦੇ ਆ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਆ